ਸੋ ਭਗਵੰਤ ਸਿੰਘ ਮਾਨ ਅੱਜ ਰਾਜਪੁਰਾ ਵਿੱਚ ਪਹੁੰਚ ਰਹੇ ਨੇ। ਜਦੋਂ ਦੇ ਮੁੱਖ ਮੰਤਰੀ ਬਣੇ ਨੇ, ਉਸ ਤੋਂ ਲੈ ਕੇ ਪਹਿਲੀ ਵਾਰ ਅੱਜ ਰਾਜਪੁਰਾ ਵਿੱਚ ਪਹੁੰਚ ਰਹੇ ਨੇ ਚੋਣ ਪ੍ਰਚਾਰ ਕਰਨ ਲਈ, ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਚੋਣ ਪ੍ਰਚਾਰ ਕਰਨਾ ਹੈ। ਅੱਜ ਰਾਜਪੁਰਾ ਵਿੱਚ ਸ਼ੁਰੂਆਤ ਹੋ ਰਹੀ ਹੈ। ਕਿਸ ਤਰ੍ਹਾਂ ਦੀ ਤੁਸੀਂ ਤਿਆਰੀਆਂ ਦੇਖ ਸਕਦੇ ਹੋ ਕਿ ਝੰਡੇ ਤਿਆਰ ਕੀਤੇ ਜਾ ਰਹੇ ਨੇ, ਸ਼ਹਿਰ ਦੇ ਵਿੱਚ ਜਿਹੜੀ ਪੂਰੀ ਰੌਣਕ ਲੱਗੀ ਹੋਈ ਹੈ ਔਰ ਸ਼ਾਮ ਨੂੰ ਜਿਹੜਾ ਇੱਥੇ ਪਹੁੰਚਣ ਦਾ ਜਿਹੜਾ ਉਹਨਾਂ ਦਾ ਸਮਾਂ ਲਿਖਿਆ ਗਿਆ। ਗੱਲਬਾਤ ਕਰਦੇ ਹਾਂ, ਵਿਧਾਇਕਾ ਮੈਡਮ ਨੀਨਾ ਮਿੱਤਲ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ ਰਾਜਪੁਰਾ ਦੇ ਵਿੱਚ, ਕਿਸ ਤਰ੍ਹਾਂ ਦਾ ਸਵਾਗਤ ਕੀਤਾ ਜਾਵੇਗਾ?
ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਸੀਐਮ ਸਾਹਿਬ ਸਰਕਾਰ ਬਣੀ ਤੋਂ ਬਾਅਦ ਪਹਿਲੀ ਵਾਰ ਰਾਜਪੁਰੇ ਆ ਰਹੇ ਹੈ ਔਰ ਜਿਹੜਾ ਉਹ ਚੋਣ ਪ੍ਰਚਾਰ ਸ਼ੁਰੂ ਕਰ ਰਹੇ, ਚੋਣ ਪ੍ਰਚਾਰ ਦਾ ਡੋਰ ਟੂ ਡੋਰ ਸ਼ੁਰੂ ਕਰ ਰਹੇ ਹੈ, ਉਹ ਵੀ ਸਾਡੇ ਰਾਜਪੁਰੇ ਤੋਂ ਸ਼ੁਰੂ ਹੋ ਰਿਹਾ। ਸਾਡੇ ਲਈ ਬੜੇ ਮਾਣ ਦੀ ਗੱਲ ਹੈ। ਅਸੀਂ ਪੂਰਾ ਰਾਜਪੁਰਾ ਹਲਕਾ ਉਹਨਾਂ ਦੇ ਸਵਾਗਤ ਲਈ ਪੂਰੀ ਤਰ੍ਹਾਂ ਤਿਆਰ ਹੈ। ਬਹੁਤ ਜ਼ੋਰਦਾਰ ਸਵਾਗਤ ਹੋਊਗਾ ਉਹਨਾਂ ਦਾ ਅਤੇ ਵਲੰਟੀਅਰਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਤੁਸੀਂ ਦੇਖਿਓ, ਸ਼ਾਮ ਨੂੰ ਬਾਜ਼ਾਰ ਵਿੱਚ ਪੈਰ ਧਰਨ ਦੀ ਜਗ੍ਹਾ ਵੀ ਨਹੀਂ ਰਹਿਣੀ। ਹਜ਼ਾਰਾਂ ਦੀ ਗਿਣਤੀ ਵਿੱਚ ਵਲੰਟੀਅਰ ਪਹੁੰਚ ਰਹੇ ਨੇ, ਖੁਦ ਵੀ ਚੱਲ ਕੇ ਆ ਰਹੇ ਨੇ। ਸਾਧਨਾਂ ਜਿਹੜੇ ਜਿਹਦੇ ਕੋਲ ਜੋ ਸਾਧਨ ਮਿਲ ਰਿਹਾ ਉਸ ਨੂੰ ਲੈ ਕੇ ਇੱਥੇ ਵਲੰਟੀਅਰ ਪੂਰੇ ਜੋਸ਼ ਨਾਲ ਪਹੁੰਚ ਰਹੇ।
ਕਿੰਨੇ ਕੁ ਵਜੇ ਪਹੁੰਚਣ ਦਾ ਸਮਾਂ ਰੱਖਿਆ ਗਿਆ ਔਰ ਕਿੱਥੋਂ ਸ਼ੁਰੂਆਤ ਹੋਵੇਗੀ, ਕਿੱਥੇ ਸਮਾਪਤੀ ਹੋਵੇਗੀ?
ਮਾਨ ਸਾਹਿਬ 5, 5:15 ਵਜੇ ਪਹੁੰਚ ਜਾਣਗੇ। ਗਰਲਜ਼ ਸਕੂਲ ਕੋਲੋਂ ਸ਼ੁਰੂ ਹੋ ਕੇ ਟਾਹਲੀ ਵਾਲਾ ਚੌਂਕ ਤੱਕ ਉਹਨਾਂ ਦਾ ਰੋਡ ਸ਼ੋਅ ਰੱਖਿਆ ਗਿਆ, ਤਾਂ ਕਿ ਜ਼ਿਆਦਾ ਲੰਬਾ ਤਾਂ ਨਹੀਂ ਰੱਖਿਆ ਗਿਆ ਕਿ ਪਬਲਿਕ ਵੀ ਡਿਸਟਰਬ ਨਾ ਹੋਵੇ। ਅਤੇ ਅਸੀਂ ਆਪਦਾ ਪ੍ਰਚਾਰ ਜਿਹੜਾ ਅੱਜ ਚੋਣਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਡਾਕਟਰ ਬਲਬੀਰ ਜੀ ਦੇ ਹੱਕ ਵਿੱਚ ਕੀਤਾ ਜਾ ਰਿਹਾ, ਜਿਹੜੇ ਸਾਡੇ ਵਿਧਾਇਕ ਨੇ, ਸੌਰੀ, ਕੈਂਡੀਡੇਟ ਨੇ ਵੀ ਹੈ, ਵਿਧਾਇਕ ਵੀ ਹੈ, ਮੰਤਰੀ ਵੀ ਨੇ। ਔਰ ਮੈਂ ਕਹਿੰਦੀ ਹਾਂ ਵੀ ਲੋਕਾਂ 'ਚ ਇੱਕ ਵੱਖਰਾ ਹੀ ਜਨੂੰਨ ਹੈ, ਕਿਉਂਕਿ ਡਾਕਟਰ ਬਲਬੀਰ ਇੱਕ ਵਲੰਟੀਅਰ ਹੈ ਔਰ ਜਿਹੜੇ ਦੂਸਰੇ ਕੈਂਡੀਡੇਟ ਉਹ ਦਲ ਬਦਲੂ ਹੈ। ਦਲ ਬਦਲੂਆਂ ਨੂੰ ਕੋਈ ਵੀ ਬੰਦਾ ਪਸੰਦ ਨਹੀਂ ਕਰੂਗਾ।
ਸੋ ਇਹਦੇ ਨਾਲ ਡਾਕਟਰ ਬਲਬੀਰ ਸਿੰਘ ਵੀ ਨਾਲ ਹੋਣਗੇ ਜਾਂ ਹੋਰ ਵੀ ਮੰਤਰੀ ਸਾਹਿਬਾਨ ਜਾਂ ਵਿਧਾਇਕ ਪਟਿਆਲੇ ਜ਼ਿਲ੍ਹੇ ਦੇ ਹੋਣਗੇ ਨਾਲ?
ਬਿਲਕੁਲ ਜੀ, ਓਬਵੀਅਸਲੀ ਡਾਕਟਰ ਬਲਬੀਰ ਤਾਂ ਨਾਲ ਹੋਣਗੇ ਹੀ ਹੋਣਗੇ। ਪੂਰਾ ਪਟਿਆਲਾ ਜ਼ਿਲ੍ਹੇ ਦੇ ਜਿੰਨੇ ਵੀ ਕੋਈ ਮੰਤਰੀ ਹੈ ਜਾਂ ਵਿਧਾਇਕ ਨੇ, ਸਾਰੇ ਉਹ ਵੀ ਆ ਰਹੇ ਨੇ।
ਸੋ ਕਿਸ ਤਰ੍ਹਾਂ ਦੇ ਦੋਗੇ ਕਿ ਲੋਕ ਸਭਾ ਚੋਣਾਂ ਤੁਸੀਂ ਵੀ ਉਮੀਦਵਾਰ ਰਹੇ ਹੋ, ਤੁਸੀਂ ਵੀ ਚੋਣ ਲੜੀ ਹੈ, ਕਿਸ ਤਰ੍ਹਾਂ ਦਾ ਪਹਿਲਾਂ ਨਾਲੋਂ ਕਿਸ ਤਰ੍ਹਾਂ ਦਾ ਹੁਣ ਮਾਹੌਲ ਹੈਗਾ? ਕਿਉਂਕਿ ਪਹਿਲਾਂ ਅਜੇ ਸਰਕਾਰ ਵੀ ਨਹੀਂ ਸੀ, ਹੁਣ ਜਿਹੜੀ Punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੀ ਹੈ, 2 ਸਾਲ ਹੋ ਚੁੱਕੇ ਨੇ, ਕਿਸ ਤਰ੍ਹਾਂ ਦਾ ਕਾਰਜਕਾਲ ਰਹੇਗਾ, ਅੱਗੇ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਦੇਖੋ, ਜਿਹੜਾ 2019 ਦਾ ਸਮਾਂ ਸੀਗਾ, ਉਹ ਬੜਾ ਇੱਕ ਅਲੱਗ ਸਮਾਂ ਸੀਗਾ। ਉਦੋਂ 17 'ਚ ਸਰਕਾਰ ਨਹੀਂ ਬਣੀ ਸੀ, ਕੁਝ ਵਲੰਟੀਅਰ ਵੀ ਉਦਾਸ ਸੀਗੇ, ਪਰ ਫਿਰ ਵੀ ਜਿੰਨਾ ਵੀ ਹੋਇਆ ਲੋਕਾਂ ਨੇ ਜ਼ੋਰ ਲਗਾਇਆ। ਪਰ ਹੁਣ ਸਰਕਾਰ ਹੈ ਸਾਡੀ ਔਰ ਅਸੀਂ ਪਹਿਲਾਂ ਅਸੀਂ ਇਕੱਲੀਆਂ ਵਾਅਦੇ ਕੀਤੇ ਸੀ, ਹੁਣ ਅਸੀਂ ਵਾਅਦਿਆਂ ਦੇ ਨਾਲ ਨਾਲ ਕੰਮ ਕਰਕੇ ਦਿਖਾਏ ਹੈ। ਲੋਕ ਉਹਨਾਂ ਕੰਮਾਂ ਨੂੰ ਦੇਖ ਕੇ ਵੋਟਾਂ ਪਾਉਣਗੇ। ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਸ਼ਹਿਰਾਂ 'ਚ ਜਾ ਰਹੇ ਹਾਂ, ਲੋਕ ਇੱਕੋ ਹੀ ਗੱਲ ਕਹਿੰਦੇ ਆ, ਕਹਿੰਦੇ ਜੀ ਬਿਜਲੀ ਫਰੀ ਸਭ ਤੋਂ ਵੱਡਾ ਕੰਮ ਹੈ ਜਿਹੜਾ ਇੱਕ ਘਰ ਦਾ 7-8 ਹਜ਼ਾਰ, 10,000 ਰੁਪਈਆ ਬਚ ਰਿਹਾ। ਅਸੀਂ ਜੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਤਾਂ ਹੋਰ ਕਿਹਨੂੰ ਪਾਵਾਂਗੇ? ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਹੈ, ਜਿਨ੍ਹਾਂ ਨੇ ਆਮ ਲੋਕਾਂ ਦਾ ਦਰਦ ਨੂੰ ਸਮਝ ਕੇ ਸਭ ਤੋਂ ਪਹਿਲਾਂ ਬਿਜਲੀ ਫਰੀ ਕੀਤੀ, ਤਾਂ ਅਸੀਂ ਇੱਕ ਵਾਰ ਪੂਰਾ ਝਾੜੂ ਫੇਰਨ ਨੂੰ ਤਿਆਰ ਹਾਂ ਔਰ ਮੈਂ ਤੁਹਾਨੂੰ ਸ਼ੋਰਟੀ ਨਾਲ ਕਹਿੰਦੀ ਹਾਂ ਕਿ 13-0 ਦਾ ਇਤਿਹਾਸ ਰਚਿਆ ਜਾਊਗਾ।
ਸੋ ਬਿਲਕੁਲ ਜ਼ਿਲ੍ਹੇ ਦੇ ਸਾਰੇ ਉਮੀਦਵਾਰ ਐਲਾਨੇ ਗਏ ਨੇ ਸਾਰੀ ਪਾਰਟੀਆਂ ਵੱਲੋਂ। ਮੁਕਾਬਲਾ ਬੜਾ ਟਫ ਹੈਗਾ, ਕਿਉਂਕਿ ਧਰਮਵੀਰ ਗਾਂਧੀ ਜਿਹੜੇ ਨੇ, ਉਹ ਵੀ ਪਹਿਲਾਂ ਐਮਪੀ ਰਹੇ ਨੇ, ਉਹਨਾਂ ਨੇ ਵੀ ਬੜੇ ਵੱਡੇ ਵੱਡੇ ਕੰਮ ਜਿਹੜੇ ਪਟਿਆਲੇ ਜ਼ਿਲ੍ਹੇ ਲਈ ਕੀਤੇ ਨੇ, ਚਾਹੇ ਰੇਲਵੇ ਲਾਈਨ ਕਹਿ ਲਓ, ਡਬਲ ਲਾਈਨ ਕੀਤੀ ਹੈ। ਔਰ ਮਹਾਰਾਣੀ ਪਰਨੀਤ ਕੌਰ ਵੀ ਕਾਫੀ ਵਾਰ ਐਮਪੀ ਰਹੇ ਨੇ। ਬੜਾ ਮੁਕਾਬਲਾ ਟਫ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਮੁਕਾਬਲੇ ਨੂੰ ਟਫ ਨਹੀਂ ਸਮਝ ਰਹੇ, ਕਿਉਂਕਿ ਪਬਲਿਕ ਸਮਝਦੀ ਹੈ। ਪਬਲਿਕ ਕੀ ਕਹਿੰਦੀ ਹੈ ਜੀ, ਜਿਹੜੇ ਦਲ ਬਦਲੂ ਹੈ, ਉਹਨਾਂ ਜਿਨ੍ਹਾਂ ਦਾ ਕੋਈ ਸਟੈਂਡ ਹੀ ਨਹੀਂ ਹੈ। ਅੱਜ ਇਸ ਪਾਰਟੀ 'ਚ ਮਹਾਰਾਣੀ ਪਰਨੀਤ ਕੌਰ ਨੇ ਪਿਛਲੇ 5 ਸਾਲਾਂ 'ਚ ਕਾਂਗਰਸ ਲਈ ਵੋਟਾਂ ਮੰਗੀਆਂ, ਹੁਣ ਉਹ ਬੀਜੇਪੀ ਲਈ ਮੰਗ ਰਹੇ ਹੈ। ਬੀਜੇਪੀ ਦਾ ਤੁਸੀਂ ਹਾਲ ਦੇਖ ਰਹੇ ਹੋ, ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਲੋਕ ਕਹਿੰਦੇ ਆ ਜਿਵੇਂ ਮੋਦੀ ਸਾਹਿਬ ਨੇ ਕੀਤਾ, ਦਿੱਲੀ ਦੇ ਮਾਲਕ ਮੋਦੀ ਸਾਹਿਬ ਨੇ, ਮੋਦੀ ਸਾਹਿਬ ਨੇ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ। ਪਿੰਡਾਂ ਦੇ ਮਾਲਕ ਕਿਸਾਨ ਨੇ, ਐਤਕੀ ਵਾਰ ਕਿਸਾਨ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ। ਅਸੀਂ ਕਿਸੇ ਨਾਲ ਮੁਕਾਬਲਾ ਨਹੀਂ ਸਮਝਦੇ, ਸਾਡਾ ਬਿਲਕੁਲ ਕਲੀਅਰ ਹੈ ਔਰ ਆਮ ਆਦਮੀ ਪਾਰਟੀ 13-0 ਕਰਕੇ ਹੀ ਰਹੇਗੀ।
ਸੋ ਬਿਲਕੁਲ ਸੁਣ ਸਕਦੇ ਹੋ, ਦਾਅਵਾ ਕੀਤਾ ਜਾ ਰਿਹਾ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪੈਣਗੀਆਂ। ਭਗਵੰਤ ਸਿੰਘ ਮਾਨ ਰਾਜਪੁਰਾ ਵਿੱਚ ਪਹੁੰਚ ਰਹੇ ਨੇ, ਕਾਫੀ ਉਤਸ਼ਾਹ ਵਰਕਰਾਂ ਵੀ ਦੇਖਣ ਨੂੰ ਮਿਲ ਰਿਹਾ ਹੈ। ਰਾਜਪੁਰਾ ਨੂੰ ਚਾਰ ਚੁਫੇਰੇ ਸਜਾਇਆ ਜਾ ਰਿਹਾ ਔਰ ਸ਼ਾਮ ਨੂੰ ਜਿਹੜਾ ਉਹਨਾਂ ਦਾ ਪਹੁੰਚਣ ਦਾ ਸਵਾਗਤ ਕੀਤਾ ਜਾਵੇਗਾ। ਕੈਮਰਾ ਪਰਸਨ ਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।